ਹੈਲੋ ਫਰੈਂਡ, ਸਵਾਗਤ ਹੈ ਤੁਹਾਡਾ ਗੋਲੂ ਡਿਜ਼ਾਈਨਰ ਚੈਨਲ ਤੇ। ਅੱਜ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ। ਇਸ ਡਿਜ਼ਾਈਨ ਨੂੰ ਤੁਸੀਂ ਸਿੱਧੇ ਪੁੱਠੇ ਕੁੰਡਿਆਂ ਦੇ ਨਾਲ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਡਿਜ਼ਾਈਨ ਬਣ ਕੇ ਤਿਆਰ ਹੋਊਗਾ। ਕਿਸੇ ਵੀ ਕੋਟੀ ਸਵੈਟਰ, ਜੈਕਟ ਤੇ, ਬੱਚਿਆਂ ਦੇ ਕੋਟੀ ਸਵੈਟਰ ਤੇ, ਲੇਡੀ ਜੈਂਟਸ, ਕਿਸੇ ਵੀ ਆਲ ਪ੍ਰੋਜੈਕਟ ਦੇ ਉੱਤੇ ਤੁਸੀਂ ਇਹਨੂੰ ਅਪਲਾਈ ਕਰ ਸਕਦੇ ਹੋਗੇ। ਬਹੁਤ ਹੀ ਪਿਆਰਾ ਜਿਹੜਾ ਡਿਜ਼ਾਈਨ ਇਹਦਾ ਬਣ ਕੇ ਤਿਆਰ ਹੋਊਗਾ। ਔਰ ਜੇਕਰ ਤੁਹਾਨੂੰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਜ਼ਰੂਰ ਕਰਿਓ। ਜੇ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਜੇ ਤੁਸੀਂ ਪਹਿਲਾਂ ਹੀ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਇਸ ਚੈਨਲ ਤੇ ਸਾਨੂੰ ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਔਰ ਇਸ ਡਿਜ਼ਾਈਨ ਨੂੰ ਬਣਾਉਣ ਦੇ ਲਈ ਆਪਾਂ ਨੂੰ ਕੁੰਡੇ ਰੱਖਣੇ ਹੋਣਗੇ 2 + 2 + 2 ਔਰ ਇੱਕ ਕੁੰਡਾ ਤੁਸੀਂ ਨੇ ਵੱਧ ਰੱਖ ਲੈਣਾ। ਕਰਦੇ ਹਾਂ ਜੀ ਆਪਾਂ ਡਿਜ਼ਾਈਨ ਦੀ ਸ਼ੁਰੂਆਤ। ਨੀਚੇ ਕੋਈ ਵੀ ਬਾਰਡਰ ਬਣਾਉਣ ਤੋਂ ਬਾਅਦ ਸਿੱਧੇ ਪਾਸੇ ਡਿਜ਼ਾਈਨ ਦੀ ਪਹਿਲੀ ਸਿਲਾਈ ਹੈ। ਪਹਿਲਾ ਕੁੰਡਾ ਆਪਾਂ ਉਤਾਰ ਲਵਾਂਗੇ। ਡਿਜ਼ਾਈਨ ਦੀ ਪਹਿਲੀ ਸਿਲਾਈ ਸਿੱਧੇ ਪਾਸੇ ਤੋਂ ਆਪਾਂ ਇਸ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਉਲਟੇ ਉਲਟੇ ਬਣਾ ਕੇ ਕੰਪਲੀਟ ਕਰਾਂਗੇ। ਇਸ ਤਰੀਕੇ ਨਾਲ ਆਪਣੇ ਵੱਲ ਧਾਗਾ ਕਰਕੇ ਸਿੱਧੇ ਪਾਸੇ ਡਿਜ਼ਾਈਨ ਦੀ ਪਹਿਲੀ ਸਿਲਾਈ। ਔਰ ਇਸ ਨੂੰ ਤੁਸੀਂ ਲਾਈਟ ਡਾਰਕ ਜਿਸ ਮਰਜ਼ੀ ਕਿਸੇ ਵੀ ਕਲਰ ਦੇ ਉੱਤੇ ਅਪਲਾਈ ਕਰ ਸਕਦੇ ਹੋ। ਹਰ ਇੱਕ ਕਲਰ ਤੇ ਫੱਬਣ ਵਾਲਾ ਇਹ ਜਿਹੜਾ ਡਿਜ਼ਾਈਨ ਆਪਣਾ ਬਣ ਕੇ ਤਿਆਰ ਹੋਊਗਾ ਫਰੈਂਡਸ। ਬਹੁਤ ਹੀ ਜ਼ਿਆਦਾ ਸੋਹਣਾ ਡਿਜ਼ਾਈਨ ਆ ਔਰ ਸੌਖਾ ਵੀ ਹੈ। ਪਹਿਲੀ ਸਿਲਾਈ ਸਿੱਧੇ ਪਾਸਿਓਂ ਆਪਾਂ ਉਲਟੇ ਉਲਟੇ ਕੁੰਡਿਆਂ ਨਾਲ ਬਣਾ ਕੇ ਕੰਪਲੀਟ ਕਰ ਲਈ ਹੈ। ਦੂਜੀ ਸਿਲਾਈ ਆ ਬੈਕ ਸਾਈਡ ਤੋਂ, ਇਸ ਵਿੱਚ ਆਪਾਂ ਨੇ ਪਹਿਲਾ ਕੁੰਡਾ ਐ ਸਟਿਚ ਵਾਲਾ ਉਤਾਰ ਲਵਾਂਗੇ। ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾਉਣਾ। ਡਿਜ਼ਾਈਨ ਦੀ ਦੂਜੀ ਸਿਲਾਈ ਆ ਬੈਕ ਸਾਈਡ ਤੋਂ ਪੁੱਠੇ ਪਾਸੇ ਤੋਂ, ਇਸ ਵਿੱਚ ਆਪਾਂ ਸਾਰੇ ਕੁੰਡਿਆਂ ਨੂੰ ਪਿੱਛੇ ਧਾਗਾ ਕਰਕੇ ਸਿੱਧਾ ਸਿੱਧਾ ਬਣਾਵਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤਾਂ ਹੀ ਇਹ ਜਿਹੜਾ ਡਿਜ਼ਾਈਨ ਆ ਤੁਹਾਨੂੰ ਸਮਝ ਵਿੱਚ ਆਉਣਾ। ਬਹੁਤ ਹੀ ਸੌਖਾ ਡਿਜ਼ਾਈਨ ਆ। ਇਸ ਤਰੀਕੇ ਨਾਲ ਆਪਾਂ ਇਸ ਡਿਜ਼ਾਈਨ ਨੂੰ ਬਣਾਵਾਂਗੇ।
ਦੇਖੀਏ, ਡਿਜ਼ਾਈਨ ਦੀਆਂ ਦੋ ਸਿਲਾਈਆਂ ਆਪਾਂ ਨੇ ਕੰਪਲੀਟ ਕਰ ਲਈਆਂ। ਹੁਣ ਤੀਜੀ ਸਿਲਾਈ ਆ, ਸਿੱਧੀ ਸਾਈਡ ਆ। ਹਾਂਜੀ, ਡਿਜ਼ਾਈਨ ਦੀ ਜਿਹੜੀ ਤੀਜੀ ਸਿਲਾਈ ਆ, ਸਿੱਧੀ ਸਾਈਡ ਤੋਂ ਪਹਿਲਾ ਕੁੰਡਾ ਐ ਸਟਿਚ ਆਪਾਂ ਉਤਾਰ ਲਵਾਂਗੇ। ਤੀਜੀ ਸਿਲਾਈ ਦੇ ਵਿੱਚ ਸਾਰੇ ਹੀ ਕੁੰਡਿਆਂ ਨੂੰ ਆਪਾਂ ਨੇ ਸਿੱਧਾ ਸਿੱਧਾ ਬਣਾਉਣਾ ਹੈ। ਸਾਰੇ ਕੁੰਡਿਆਂ ਨੂੰ ਸਿੱਧਾ ਸਿੱਧਾ ਬਣਾ ਕੇ ਕੰਪਲੀਟ ਕਰਾਂਗੇ। ਡਿਜ਼ਾਈਨ ਦੀ ਤੀਜੀ ਸਿਲਾਈ ਵਿੱਚ ਸਾਰੇ ਕੁੰਡਿਆਂ ਨੂੰ ਆਪਾਂ ਸਿੱਧਾ ਸਿੱਧਾ ਬਣਾ ਕੇ ਇਸ ਤਰ੍ਹਾਂ ਕੰਪਲੀਟ ਕਰਾਂਗੇ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ। ਚੌਥੀ ਸਿਲਾਈ ਪੁੱਠੇ ਪਾਸੇ ਤੋਂ ਪਹਿਲਾ ਕੁੰਡਾ ਉਤਾਰ ਲਵਾਂਗੇ। ਇਸ ਵਿੱਚ ਆਪਾਂ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇਸ ਤਰ੍ਹਾਂ ਆਪਾਂ ਪੂਰੀ ਸਿਲਾਈ ਇਹਦੀ ਕੰਪਲੀਟ ਕਰਾਂਗੇ। ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ। ਡਿਜ਼ਾਈਨ ਦੀ ਚੌਥੀ ਸਿਲਾਈ ਬੈਕ ਸਾਈਡ ਤੋਂ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਹੁਣ ਸਿੱਧੇ ਪਾਸੇ ਤੋਂ। ਇਸ ਵਿੱਚ ਆਪਾਂ ਨੂੰ ਜਿਸ ਤਰ੍ਹਾਂ ਦੇ ਕੁੰਡੇ ਦਿਖਦੇ ਆ, ਉਸੇ ਤਰ੍ਹਾਂ ਦੇ ਆਪਾਂ ਬਣਾਵਾਂਗੇ। ਪਹਿਲਾ ਕੁੰਡਾ ਉਤਾਰ ਲਾਂਗੇ, ਇੱਕ ਕੁੰਡਾ ਪੁੱਠਾ, ਇੱਕ ਕੁੰਡਾ ਸਿੱਧਾ। ਇਸ ਤਰ੍ਹਾਂ ਆਪਾਂ ਇਹ ਪੂਰੀ ਸਿਲਾਈ ਜਿਹੜੀ ਕੰਪਲੀਟ ਕਰਾਂਗੇ। ਪੰਜਵੀਂ ਸਿਲਾਈ।
ਪੰਜ ਸਿਲਾਈਆਂ ਕੰਪਲੀਟ ਹੋ ਗਈਆਂ। ਛੇਵੀਂ ਸਿਲਾਈ ਹੁਣ ਪੁੱਠੇ ਪਾਸੇ ਤੋਂ। ਛੇਵੀਂ ਸਿਲਾਈ ਦੇ ਵਿੱਚ ਆਪਾਂ ਸਾਰੇ ਹੀ ਕੁੰਡਿਆਂ ਨੂੰ ਪੁੱਠਾ ਪੁੱਠਾ ਹੀ ਬਣਾ ਕੇ ਕੰਪਲੀਟ ਕਰਾਂਗੇ। ਡਿਜ਼ਾਈਨ ਦੀਆਂ 6 ਸਿਲਾਈਆਂ ਕੰਪਲੀਟ ਹੋ ਗਈਆਂ। ਆਪਣਾ ਜਿਹੜਾ ਡਿਜ਼ਾਈਨ ਆ ਬਣ ਕੇ ਤਿਆਰ ਆ। ਜਦੋਂ ਤੁਸੀਂ ਇਹੀ 6-6 ਸਿਲਾਈਆਂ ਨੂੰ ਵਾਰ-ਵਾਰ ਰਿਪੀਟ ਕਰੋਗੇ ਤਾਂ ਜਿਹੜਾ ਤੁਹਾਡਾ ਡਿਜ਼ਾਈਨ ਆ ਇਸ ਤਰ੍ਹਾਂ ਦਾ ਬਣਦਾ ਜਾਊਗਾ। ਜੇਕਰ ਡਿਜ਼ਾਈਨ ਪਸੰਦ ਆਇਆ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਮਿਲਦੇ ਹਾਂ ਕਿਸੇ ਹੋਰ ਨਵੇਂ ਤੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ।